ਤੁਹਾਨੂੰ ਅਸੀਂ ਹੁਣ ਖਬਰ ਦਿਖਾਉਣ ਜਾ ਰਹੇ ਹਾਂ। ਇਸ ਖਬਰ ਨੂੰ ਦੇਖਣ ਤੋਂ ਬਾਅਦ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਓ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਕਿਸੇ ਪਾਸੇ ਵੀ ਜਿਹੜਾ ਕਿ ਕੋਈ ਵੀ ਸੁਰੱਖਿਅਤ ਨਹੀਂ ਜਾਪਦਾ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਮਹਿਲਾ ਜਿਹੜੀ ਕਿ ਮੂੰਹ ਲੁਕੋਇਆ ਹੋਇਆ ਚੁੰਨੀ ਦੇ ਨਾਲ ਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਰੀ ਆਉਂਦੀ ਹੈ। ਤਾਂ ਦੱਸ ਦਈਏ ਕਿ ਇਸ ਮਹਿਲਾ ਦਾ ਨਾਮ ਜੋਤੀ ਹੈ ਤੇ ਇਸ ਨੇ ਕਾਰਾ ਅਜਿਹਾ ਕੀਤਾ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਇੱਕ ਹੋਰ ਮਹਿਲਾ ਜਿਸ ਨੇ ਕਿ ਆਪਣੀ ਗੋਦੀ ਵਿੱਚ ਇੱਕ ਬੱਚਾ ਚੁੱਕਿਆ ਹੋਇਆ ਹੈ। ਤਾਂ ਦੱਸ ਦਈਏ ਕਿ ਇਸ ਮੁਲਜ਼ਮ ਮਹਿਲਾ ਦੇ ਵੱਲੋਂ, ਜਿਹੜੀ ਜੋਤੀ ਨਾਮ ਦੀ ਮਹਿਲਾ, ਇਸ ਦੇ ਵੱਲੋਂ ਇਸ ਨੂੰ 4.5 ਸਾਲ ਦੇ ਬੱਚੇ ਨੂੰ, ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਖਾਣ ਆਇਆ ਸੀ, ਤਾਂ ਉਸ ਨੂੰ ਬਹਿਲਾ ਕੇ ਆਪਣੇ ਨਾਲ ਲੈ ਜਾਂਦੀ ਹੈ। ਇਸ ਤੋਂ ਪਹਿਲਾਂ ਕਿ ਇਹ ਮਹਿਲਾ ਉਸ ਬੱਚੇ ਦੇ ਨਾਲ ਕੋਈ ਘਟੀਆ ਹਰਕਤ ਕਰਦੀ, ਤਾਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ, ਤਾਂ ਪੁਲਿਸ ਵੱਲੋਂ ਬੱਚੇ ਸਮੇਤ ਇਸ ਔਰਤ ਨੂੰ ਕਾਬੂ ਕਰ ਲਿਆ ਜਾਂਦਾ ਤੇ ਬੱਚੇ ਨੂੰ ਉਸਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ। ਦੂਜੇ ਪਾਸੇ ਪੁਲਿਸ ਵੱਲੋਂ ਇਸ ਗ੍ਰਿਫਤਾਰ ਕੀਤੀ ਗਈ ਮਹਿਲਾ ਤੋਂ ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕਰਕੇ ਕਿ ਇਹਨਾਂ ਦਾ ਹੋਰ ਕਿਹੜਾ ਗਿਰੋਹ ਆ, ਕਿਹਦੇ ਕਹਿਣ ਦੇ ਉੱਤੇ ਅਜਿਹਾ ਕੰਮ ਜਿਹੜਾ ਕਿ ਇਸ ਮਹਿਲਾ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਪੁਲਿਸ ਅਧਿਕਾਰੀ ਨੇ ਇਸ ਮਾਮਲੇ ਲੈ ਕੇ ਹੋਰ ਕਿਹੜੀ ਜਾਣਕਾਰੀ ਸਾਂਝੀ ਕੀਤੀ ਆ?
ਕੱਲ੍ਹ ਸ਼ਾਮ ਨੂੰ ਇੱਕ ਬੱਚੇ ਦਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਗੁੰਮ ਹੋਣ ਦਾ ਪਤਾ ਲੱਗਿਆ ਸੀ। ਉਹਦੀ ਮਾਂ ਨੇ ਆਣ ਕੇ ਸਾਨੂੰ ਸੂਚਨਾ ਦਿੱਤੀ ਸੀ, ਜਿਸ ਦੇ ਤੁਰੰਤ ਬਾਅਦ ਅਸੀਂ ਕਾਰਵਾਈ ਕਰਦੇ ਹਾਂ ਮੁਕੱਦਮਾ ਦਰਜ ਕਰਕੇ CCTV ਤੋਂ ਸੁਰਾਗ ਲਾਉਂਦੇ ਹੋਏ ਉਸ ਔਰਤ ਤੱਕ ਪਹੁੰਚੇ ਜਿਸ ਨੇ ਇਹ ਬੱਚੇ ਨੂੰ ਬਰਗਲਾ ਕੇ ਲੈ ਕੇ ਗਈ ਸੀ। ਬੱਚਾ ਸਕੁਸ਼ਲ ਬਰਾਮਦ ਕਰਾ ਕੇ ਉਹਦੀ ਮਾਂ ਦੇ ਸਪੁਰਦ ਕਰ ਦਿੱਤਾ ਤੇ ਔਰਤ ਜਿਹੜੀ ਆ ਮੁਲਜ਼ਮ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਅੱਗੇ ਤਫਤੀਸ਼ ਜਾਰੀ।
ਕੀ ਨਾਮ ਹੈ ਔਰਤ ਦਾ ਜਿਹੜਾ ਗ੍ਰਿਫਤਾਰ ਕੀਤੀ ਹੈ? ਕਿੱਥੇ ਦੀ ਰਹਿਣ ਵਾਲੀ ਹੈ?
ਔਰਤ ਜੋਤੀ, ਪਤਨੀ ਰਾਜੀਵ ਕੁਮਾਰ, ਵਾਸੀ ਦਿੱਲੀ ਪ੍ਰੀਤਮਪੁਰੇ ਦੀ ਆ ਤੇ ਇੰਨੇ ਕੁ ਵੇਰਵੇ ਹੈਗੇ ਨੇ, ਅੱਗੇ ਤਫਤੀਸ਼ ਜਾਰੀ।
ਕਿੰਨੇ ਕੁ ਸਾਲ ਦਾ ਸੀ ਬੱਚਾ?
ਬੱਚਾ ਕਰੀਬ ਸਾਢੇ 4 ਸਾਲ ਦਾ।
ਇਹ ਕਰਦੀ ਕੀ ਸੀ ਬੱਚੇ ਨੂੰ ਕਿਡਨੈਪ ਕਰਕੇ ਜਾਂ ਵਰਗਲਾ ਕੇ ਲਿਆ ਕੇ?
ਅਜੇ ਇਸ ਬਾਰੇ ਕੋਈ ਖੁਲਾਸਾ ਨਹੀਂ ਹੋਇਆ। ਇਸ ਬਾਰੇ ਜਲਦੀ ਅਸੀਂ ਦੇਖ ਰਹੇ ਹਾਂ, ਤਫਤੀਸ਼ ਕਰਦੇ ਹਾਂ।
ਕੋਈ ਮਾਮਲਾ ਪਹਿਲਾਂ ਵੀ ਦਰਜ ਹੈ ਲੇਡੀ ਦੇ ਉੱਤੇ?
ਫਿਲਹਾਲ ਅਜਿਹਾ ਕੁਛ ਨਹੀਂ।
ਓਕੇ, ਤੇ ਕੀ ਗੱਲ ਕੀਤੀ ਹੈ ਵੀ ਕਿੱਥੋਂ ਲੈ ਕੇ ਗਏ ਸੀ, ਕਿੱਦਾਂ ਲੈ ਕੇ ਗਏ, ਕਿਸ ਵਹੀਕਲ ਤੇ ਜਾਂ ਕਿੱਦਾਂ ਲੈ ਕੇ ਜਾਂਦੇ ਸੀ ਇਹ?
ਇਹ ਬੱਚੇ ਨੂੰ ਕੱਪੜੇ ਦਿਵਾਉਣ ਦੇ ਬਹਾਨੇ ਵਰਗਲਾ ਲਿਆ। ਬੱਚਾ ਛੋਟਾ ਸੀਗਾ, ਬੱਚਾ ਪਰਚ ਗਿਆ ਤੇ ਉਸ ਤੋਂ ਅੱਗੇ ਇਸ ਨੇ ਕੋਈ ਪਤਾ ਥ੍ਰੀ ਵੀਲਰ ਤੇ ਸਵਾਰ ਹੋ ਕੇ ਚਲੇ ਗਏ।
ਠੀਕ ਹੈ।
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਅਸੀਂ ਬੱਚੇ ਚੁੱਕਣ ਦੇ ਗਿਰੋਹ ਬਾਰੇ ਹਮੇਸ਼ਾ ਹੀ ਸੁਣਦੇ ਰਹਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਜਿੱਥੇ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਪਰ ਉੱਥੇ ਤਾਂ ਹੁਣ ਛੋਟੇ ਛੋਟੇ ਬੱਚੇ ਵੀ ਜਿਹੜੇ ਸੁਰੱਖਿਅਤ ਨਹੀਂ। ਤਾਂ ਆਪਣੇ ਬੱਚਿਆਂ ਨੂੰ ਇਕੱਲੇ ਬਾਹਰ ਭੇਜਣ ਤੋਂ ਗੁਰੇਜ਼ ਕਰਿਆ ਕਰੋ, ਕਿ ਕੋਈ ਪਤਾ ਨਹੀਂ ਕਦੋਂ ਬੱਚੇ ਚੁੱਕਣ ਵਾਲੇ ਗਿਰੋਹ ਤੁਹਾਡੇ ਬੱਚੇ ਨੂੰ ਕਿਡਨੈਪ ਕਰਕੇ ਲੈ ਜਾਣ ਤੇ ਫਿਰ ਬਾਅਦ ਤੋਂ ਪਛਤਾਵਾ ਹੀ ਪੱਲੇ ਰਹਿ ਜਾਂਦਾ। ਪਰ ਇਹ ਤਾਂ ਬਹੁਤ ਵੱਡੀ ਜਿਹੜੀ ਕਿ ਅਣਹੋਣੀ ਹੋਣ ਤੋਂ ਬਚਾ ਰਹਿ ਗਿਆ ਕਿ ਪੁਲਿਸ ਵੱਲੋਂ ਸਮਾਂ ਰਹਿੰਦੇ ਹੀ ਇਸ ਮਹਿਲਾ ਨੂੰ ਕਾਬੂ ਕਰ ਲਿਆ ਗਿਆ। Bureau report, Harf Punjab TV.